ਵਪਾਰੀ ਅਤੇ ਉਸ ਦਾ ਗਧਾ। ਇੱਕ ਸੁਹਾਵਣੀ ਬਸੰਤ ਦੀ ਸਵੇਰ ਸੀ। ਇੱਕ ਵਪਾਰੀ ਨੇ ਆਪਣੇ ਗਧੇ ਦੀ ਪਿੱਠ 'ਤੇ ਨਮਕ ਦੇ ਥੈਲੇ ਲੱਦੇ ਤਾਂ ਜੋ ਉਹ ਮੰਡੀ ਵਿੱਚ ਜਾ ਕੇ ਨਮਕ ਵੇਚ ਸਕੇ। ਵਪਾਰੀ ਅਤੇ ਗਧਾ ਇਕੱਠੇ ਹੀ ਰਾਹ 'ਤੇ ਚੱਲ ਪਏ। ਥੋੜ੍ਹੀ ਹੀ ਦੂਰ ਉਹ ਇੱਕ ਦਰਿਆ ਦੇ ਕੰਢੇ ਪਹੁੰਚ ਗਏ। ਬਦਕਿਸਮਤੀ ਨਾਲ ਗਧਾ ਫਿਸਲ ਕੇ ਦਰਿਆ ਵਿੱਚ ਡਿੱਗ ਗਿਆ। ਜਦੋਂ ਉਹ ਮੁਸ਼ਕਿਲ ਨਾਲ ਕੰਢੇ ਉੱਤੇ ਚੜ੍ਹਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਪਿੱਠ 'ਤੇ ਲੱਦੇ ਥੈਲੇ ਹੌਲੇ ਹੋ ਗਏ ਸਨ। ਪਾਣੀ ਵਿੱਚ ਨਮਕ ਘੁਲ ਗਿਆ ਸੀ। ਵਪਾਰੀ ਕੁਝ ਨਹੀਂ ਕਰ ਸਕਿਆ। ਇਸ ਲਈ ਉਹ ਮੁੜ ਘਰ ਵਾਪਸ ਗਿਆ ਅਤੇ ਗਧੇ ਦੀ ਪਿੱਠ 'ਤੇ ਨਮਕ ਦੇ ਹੋਰ ਥੈਲੇ ਲੱਦ ਦਿੱਤੇ। ਜਦੋਂ ਉਹ ਫਿਰ ਉਦੋਂ ਹੀ ਫਿਸਲਣ ਵਾਲੇ ਦਰਿਆ ਕੰਢੇ 'ਤੇ ਪਹੁੰਚੇ, ਗਧਾ ਇਸ ਵਾਰ ਜਾਣ-ਬੁੱਝ ਕੇ ਪਾਣੀ ਵਿੱਚ ਡਿੱਗ ਗਿਆ। ਨਮਕ ਫਿਰ ਘੁਲ ਗਿਆ ਅਤੇ ਥੈਲੇ ਹੌਲੇ ਹੋ ਗਏ। ਹੁਣ ਵਪਾਰੀ ਨੂੰ ਗਧੇ ਦੀ ਚਲਾਕੀ ਦੀ ਸਮਝ ਆ ਗਈ। ਉਸ ਨੇ ਸੋਚਿਆ ਕਿ ਇਸ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਤੀਜੀ ਵਾਰ ਜਦੋਂ ਉਹ ਘਰ ਵਾਪਸ ਆਏ, ਵਪਾਰੀ ਨੇ ਨਮਕ ਦੀ ਥਾਂ ਝੱਗ ਵਾਲੇ ਸਪੰਜ ਦੇ ਥੈਲੇ ਗਧੇ ਦੀ ਪਿੱਠ 'ਤੇ ਰੱਖੇ। ਉਹ ਦੋਵੇਂ ਫੇਰ ਮੰਡੀ ਵੱਲ ਚੱਲ ਪਏ। ਦਰਿਆ 'ਤੇ ਪਹੁੰਚ ਕੇ ਗਧੇ ਨੇ ਬਹੁਤ ਚਲਾਕ ਬਣਦਿਆਂ ਇੱਕ ਵਾਰ ਹੋਰ ਪਾਣੀ ਵਿੱਚ ਡਿੱਗ ਮਾਰ ਦਿੱਤੀ, ਪਰ ਇਸ ਵਾਰ ਨਮਕ ਦੀ ਥਾਂ ਸਪੰਜ ਸਨ, ਜੋ ਪਾਣੀ ਪੀ ਕੇ ਹੋਰ ਵੀ ਭਾਰੀ ਹੋ ਗਏ। ਹੁਣ ਗਧੇ ਦੀ ਪਿੱਠ 'ਤੇ ਬੋਝ ਹੌਲਾ ਨਹੀਂ, ਬਲਕਿ ਬਹੁਤ ਭਾਰੀ ਹੋ ਗਿਆ ਸੀ। ਵਪਾਰੀ ਹੱਸਿਆ ਅਤੇ ਕਿਹਾ, "ਮੂਰਖ ਗਧੇ, ਤੇਰੀ ਚਾਲ ਪਕੜ ਲਈ ਗਈ ਹੈ। ਯਾਦ ਰੱਖੀਂ, ਜ਼ਿਆਦਾ ਵਾਰ ਕਿਸੇ ਨੂੰ ਠੱਗਣ ਦੀ ਕੋਸ਼ਿਸ਼ ਕਰਨ ਵਾਲਾ ਖੁਦ ਹੀ ਠੱਗਿਆ ਜਾਂਦਾ ਹੈ।" ਐਦਾਂ ਦੀਆਂ ਹੋਰ ਕਹਾਣੀਆਂ ਦੇਖਣ ਅਤੇ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।